ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ ਦਲਪੰਥ ਬੁੱਢਾ ਦਲ ਅੱਜ ਅਸੀਂ ਬੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਜੋ ਵੀ ਰੇੜੀਆਂ ਜਿੱਥੇ ਨਸ਼ੇ ਦਾ ਵਪਾਰ ਹੁੰਦਾ ਬੀੜੀ ਸੈਕਟਰ ਜਰਦਾ ਹੋਰ ਨਸ਼ੇਲੀਆਂ ਗੋਲੀਆਂ ਗੱਟਿਆਂ ਵੀ ਵੇਚਦੇ ਆ ਕੱਲੀਆਂ ਬੀੜੀ ਸੈਕਟਰ ਜਰਦਾ ਨਹੀਂ ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਤੱਕਾ ਲੱਗ ਰਿਹਾ ਉਸ ਦੇ ਨਾਲ ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ ਚਲੋ ਆਪਣੇ ਦੇਸ਼ ਦੀ ਲੋਕ ਨੇ ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ ਪਰ ਜੋ ਉਹਨਾਂ ਦੀਆਂ ਮਾਰੀਆਂ ਭੜੀਆਂ ਤਾਣੇ ਆਪਣੇ ਪੰਜਾਬ ਦੇਸ਼ ਕਲਚਰ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ ਠੀਕ ਆ ਇਹ ਉਹ ਕਲਚਰ ਆਪ ਦਾ ਇੱਥੇ ਫੈਲਾ ਰਹੇ ਨੇ 100% ਰੇੜੀਆਂ ਵਾਲੇ ਆਪ ਤੰਬਾਕੂ ਵੀੜੇ ਸਿਕਟ ਦਾ ਸੇਵਨ ਨਹੀਂ ਕਰਦੇ ਇਸ ਨੇ ਸਿਰਫ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰੋਂ ਘਟਕਤਾਂ ਦੇਉ ਮਾਰੇ ਬੰਦੇਲ ਜਿਆਦਾ ਛਿਤੀ ਜਾਊਗੇ ਹੁਣ ਜਿਵੇਂ ਚਿੱਟੇ ਵਾਲੇ ਤੇ ਲਾਲੋ ਚਿੱਟੇ ਵਾਲੇ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂਹ ਨਹੀਂ ਕਰਦੇ ਅੱਜ ਜਿਹੜਾ ਮੰਨਪੱਤਰ ਦਿੱਤਾ ਜਾ ਰਿਹਾ ਹੈ ਇੱਕ ਹੀ ਮੰਗ ਕੀਤੀ ਗਈ ਹੈ ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਟੰਡੇ ਸ਼ਰਦ ਦੇ ਵਿੱਚ ਕੋਖੇ ਖੁੱਲੇ ਹੋਣੇ ਕ੍ਰਿਆਨੇ ਦੀ ਦੁਕਾਨਾਂ ਦੇ ਬੀੜੀਆਂ ਸਿਕਟਾਂ ਵੇਖ ਰੀਆਂ ਨੇ ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਕਟਾਂ ਵੇਚਣ ਦਾ ਕ੍ਰਿਆਨੇ ਵਾਲੇ ਦੁਕਾਨਾਂ ਕੋਲੇ ਹੈ ਨਹੀਂ ਕੋਖੇ ਵਾਲਿਆਂ ਕੋਲੇ ਹੈ ਨਹੀਂ ਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਹੁੰਦਾ ਕ੍ਰਿਆਨੇ ਵਾਲੇ ਇਨਸਟੂਮੈਂਟ ਦੇ ਪਦਾਰਥਾਂ ਦੇ ਵਿੱਚ ਨਹੀਂ ਹੁੰਦਾ ਇਹ ਚੀਜ਼ ਸਿੱਖਿਆਦਾਰਿਆ ਸਕੂਲ ਕਰਦੇ ਜਾ ਪਰタルਕਸਾ ਉਹਦੇ ਵੀ ਆਰਡਰ ਆਇਆ ਵੀ 200 ਮੀਟਰ ਦੇ ਗਰੇਡੇ ਨਹੀਂ ਵੇਚ ਸਕਦੇ ਪਰ ਇਹ ਗਾੜ ਉਹ ਪੇਟ ਵਿੱਚ 200 ਮੀਟਰ ਕੇ ਬਾਬਾ ਜੀ ਪਰਸਾਹਨਾਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਾਬਾ ਪੀ ਕੇ ਜਾਂਦੇ ਕਹਿਣਾ ਨਹੀਂ ਚਾਹੀਦਾ ਪਰ ਪਰਸਾਹਨਾਗਰ ਦੇ ਵਿੱਚ ਗੁਰੂ ਘਰ ਆ ਇਸ ਟਾਈਮ ਬੰਦਾ ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ ਉੱਥੇ ਅੰਦਰ ਵੜ ਕੇ दारू ਵੀ ਪੀਂਦੇ ਆ ਵੀੜੀਆਂ ਸਿੱਖਟਾਂ ਵੀ ਕਰਦੇ ਨਸ਼ੇੜੀ ਕਰਦੇ ਸਭ ਕੁਝ ਕਰ ਰਹੇ ਆ ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ ਜੋ ਵੀ ਬੀੜੀ ਸੈਕਟਰ ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ ਉਹਦਾ ਢੜਲੇ ਨਾਲ ਸੌਦਾ ਲੱਗੂਗਾ ਡੀਸੀ ਸਾਹਿਬ ਤੋਂ ਕੀ ਮੰਗ ਰਹੇ ਡੀਸੀ ਸਾਹਿਬ ਤੋਂ ਇਹ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਨੇ ਆ ਦੇਖਦੇ ਆ ਵੀ ਕੀ ਕਾਰਵਾਈ ਪਉਂਦੇ ਆ ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਆਪ ਅਸੀਂ ਰੋਡ ਤੇ ਉਤਰ ਜਾਾਂਗੇ